ਆਮ ਤੌਰ ਤੇ ਅਸੀਂ ਦੇਖਿਆ ਹੈ ਕਿ ਲੰਬੇ ਰੂਟ ਦੇ ਲਈ ਲੋਕ ਜਿਹੜਾ ਹੈ ਭਾਰਤੀ ਰੇਲਵੇ ਦੇ ਦੁਆਰਾ ਟਰੈਵਲ ਕਰਨਾ ਸਭ ਤੋਂ ਜ਼ਿਆਦਾ ਪ੍ਰੈਫਰ ਕਰਦੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਰੇਲਵੇ ਦੇ ਰਾਹੀਂ ਯਾਤਰਾ ਕਰਨਾ ਸਭ ਤੋਂ ਜ਼ਿਆਦਾ ਆਰਾਮਦਾਇਕ ਤੇ ਬਜਟ ਫਰੈਂਡਲੀ ਹੁੰਦਾ ਹੈ। ਪਰ ਕਈ ਵਾਰ ਸਾਨੂੰ ਰੇਲਵੇ ਦੀ ਯਾਤਰਾ ਦੌਰਾਨ ਕਾਫੀ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸਮੱਸਿਆਵਾਂ ਦਾ ਕਾਰਨ ਸਭ ਤੋਂ ਵੱਡਾ ਹੁੰਦਾ ਹੈ ਕਿ ਜਦੋਂ ਅਸੀਂ ਰੇਲ ਦੇ ਦੌਰਾਨ ਯਾਤਰਾ ਕਰਦੇ ਹਾਂ ਤਾਂ ਖਾਣੇ ਦੀ ਸਮੱਸਿਆ ਸਭ ਤੋਂ ਅਹਿਮ ਤੇ ਵੱਡੀ ਹੁੰਦੀ ਹੈ। ਤੇ ਕਈ ਵਾਰ ਅਸੀਂ ਦੇਖਦੇ ਹਾਂ ਕਿ ਯਾਤਰੀ ਖਾਣੇ ਨੂੰ ਲੈ ਕੇ ਅਸੰਤੁਸ਼ਟ ਹੁੰਦੇ ਨੇ ਤੇ ਆਮ ਤੌਰ ਤੇ ਕਾਫੀ ਜ਼ਿਆਦਾ ਵੀਡੀਓਜ਼ ਰੇਲਵੇ ਦੀਆਂ ਵਾਇਰਲ ਵੀ ਹੁੰਦੀਆਂ ਨੇ। ਖਾਣੇ ਦੇ ਵਿੱਚ ਕੁਝ ਨਾ ਕੁਝ ਹੁੰਦਾ ਹੈ, ਕਦੀ ਕੋਕਰੋਚ, ਕਦੇ ਮੱਖੀ। ਤੇ ਕਈ ਵਾਰ ਜਿਹੜੇ ਯਾਤਰੀ ਹੈ ਲੌਂਗ ਰੂਟ ਦੇ ਵਿੱਚ ਉਹਨਾਂ ਨੂੰ ਉੱਚ ਕੀਮਤਾਂ ਵਾਲਾ ਰੇਲਵੇ ਦਾ ਖਾਣਾ ਖਾਣਾ ਪੈਂਦਾ ਹੈ, ਜਿਸ ਕਾਰਨ ਜਿਹੜਾ ਹੈ ਜਿਹੜੇ ਲੋਕੀ ਆਪਣੇ ਪੂਰਾ ਬਜਟ ਤਿਆਰ ਕਰਕੇ ਚੱਲਦੇ ਨੇ, ਉਹਨਾਂ ਨੂੰ ਕਈ ਵਾਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਨਾ ਤਾਂ ਖਾਣੇ ਦੀ ਕੁਆਲਿਟੀ ਉਨੀ ਵਧੀਆ ਹੈ ਤੇ ਉੱਪਰ ਤੋਂ ਕੀਮਤਾਂ ਵੀ ਕਾਫੀ ਜ਼ਿਆਦਾ ਹੁੰਦੀਆਂ ਨੇ, ਜਿਸ ਕਾਰਨ ਲੋਕੀ ਜਿਹੜਾ ਹੈ ਉਹ ਰੇਲ ਦੇ ਵਿੱਚ ਖਾਣਾ ਖਾਣ ਤੋਂ ਅਸੰਤੁਸ਼ਟ ਹੁੰਦੇ ਨੇ। ਪਰ ਇੱਕ ਤਾਜ਼ੀ ਖਬਰ ਤੁਹਾਨੂੰ ਲੈ ਕੇ ਆਏ ਹਾਂ ਕਿ ਜਦੋਂ ਤੁਸੀਂ ਰੇਲਵੇ ਦੇ ਵਿੱਚ ਟਰੈਵਲ ਕਰ ਰਹੇ ਹੁੰਦੇ ਹੋ ਤਾਂ ਤੁਸੀਂ ਆਰਾਮ ਨਾਲ ਆਪਣੀ ਮਨਪਸੰਦ ਦਾ ਖਾਣਾ ਵੀ ਖਾ ਸਕਦੇ ਹੋ। ਸੁਣ ਕੇ ਹੈਰਾਨੀ ਵੀ ਹੋਵੇਗੀ ਕਿ ਕਿਸ ਤਰੀਕੇ ਦੇ ਨਾਲ, ਮੰਨ ਲਓ ਤੁਸੀਂ ਦਿੱਲੀ ਤੋਂ ਬੰਬੇ ਟਰੈਵਲ ਕਰ ਰਹੇ ਹੋ, ਪਰ ਤੁਸੀਂ ਉਹੀ ਖਾਣਾ ਖਾ ਸਕਦੇ ਹੋ ਤੇ ਰੇਲ ਦੇ ਵਿੱਚ ਤੁਹਾਨੂੰ ਉਪਲਬਧ ਹੋਵੇਗਾ, ਜਾਂ ਫਿਰ ਕਦੀ ਜਦੋਂ ਰੇਲ ਕਿਤੇ ਸਟੇਸ਼ਨ ਤੇ ਰੁਕੇਗੀ 1 ਘੰਟੇ ਦੇ ਲਈ, ਤੁਸੀਂ ਉੱਥੇ ਜਾ ਕੇ ਉਤਰ ਕੇ ਆਪਣੀ ਪਸੰਦ ਦਾ ਖਾਣਾ ਖਾ ਸਕਦੇ ਹੋ। ਪਰ ਜਦੋਂ ਰੇਲ ਟਰੈਵਲ ਕਰ ਰਹੀ ਹੁੰਦੀ ਹੈ, ਫਿਰ ਉਸ ਵੇਲੇ ਤਾਂ ਤੁਹਾਨੂੰ ਜੋ ਰੇਲ ਦੇ ਵਿੱਚ ਮਿਲ ਰਿਹਾ ਹੈ ਖਾਣਾ, ਉਹੀ ਖਾਣਾ ਪੈਂਦਾ ਹੈ ਤੇ ਖਾਣੇ ਦੀ ਕੁਆਲਿਟੀ ਵੀ ਕਈ ਵਾਰ ਕੰਪਰੋਮਾਈਜ਼ ਵੀ ਕਰਨਾ ਪੈਂਦਾ ਹੈ ਉਸ ਵਿੱਚ ਵੀ। ਪਰ ਹੁਣ ਦੱਸ ਦਈਏ ਕਿ ਤੁਸੀਂ ਜਦੋਂ ਰੇਲਵੇ ਦੇ ਵਿੱਚ ਟਰੈਵਲ ਕਰ ਰਹੇ ਹੁੰਦੇ ਹੋ ਤਾਂ ਉਸ ਵੇਲੇ ਤੁਸੀਂ ਆਪਣੀ ਮਨਪਸੰਦ ਦਾ ਖਾਣਾ ਪੂਰਨ ਤੌਰ ਤੇ ਖਾ ਸਕਦੇ ਹੋ। ਉਹ ਵੀ ਤੁਸੀਂ ਆਮ ਜਿਵੇਂ ਘਰਾਂ ਦੇ ਵਿੱਚ ਬੈਠ ਕੇ online food ਤੁਸੀਂ ਆਰਡਰ ਕਰਦੇ ਹੋ, ਉਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਟ੍ਰੇਨ ਦੇ ਉੱਪਰ ਟਰੈਵਲ ਕਰ ਰਹੇ ਹੁੰਦੇ ਹੋ ਤਾਂ ਤੁਸੀਂ ਆਰਾਮ ਨਾਲ ਆਪਣਾ ਮਨਪਸੰਦ ਫੇਵਰੇਟ, ਕੁਆਲਿਟੀ ਵਾਈਜ਼ ਵੀ ਕੋਈ ਕੰਪਰੋਮਾਈਜ਼ ਵਾਲਾ ਕੋਈ ਸਿਸਟਮ ਨਹੀਂ ਹੈ, ਖਾਣਾ ਆਰਡਰ ਕਰ ਸਕਦੇ ਹੋ। ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਜ਼ੂਪ ਐਪ ਇੱਕ ਉਹ ਐਪ ਹੈ, ਜਦੋਂ ਤੁਸੀਂ ਇੰਡੀਅਨ ਰੇਲਵੇ ਦੇ ਵਿੱਚ ਟਰੈਵਲ ਕਰ ਰਹੇ ਹੁੰਦੇ ਹੋ ਤਾਂ ਤੁਹਾਨੂੰ ਇਹ ਐਪ ਦੇ ਜ਼ਰੀਏ ਖਾਣਾ ਆਰਡਰ ਕਰ ਸਕਦੇ ਹੋ, ਚਾਹੇ ਤੁਸੀਂ ਆਨਲਾਈਨ ਭੁਗਤਾਨ ਕਰਨਾ ਹੋਵੇ ਜਾਂ ਫਿਰ ਨਕਦ ਜਦੋਂ ਤੁਹਾਡਾ ਪਾਰਸਲ ਆਵੇਗਾ ਉਸ ਵੇਲੇ ਵੀ ਭੁਗਤਾਨ ਕਰ ਸਕਦੇ ਹੋ। ਤੇ ਨਾਲ ਹੀ ਇਸ ਦੇ ਵਿੱਚ ਤੁਸੀਂ 150 ਤੋਂ ਵੱਧ ਜਿਹੜੇ ਆ ਰੈਸਟੋਰੈਂਟਸ ਉਪਲਬਧ ਹੋਣਗੇ ਤੇ ਕਾਫੀ ਜ਼ਿਆਦਾ ਰੇਲਵੇ ਜਿਹੜੀ ਹੈ, ਇੰਡੀਅਨ ਰੇਲਵੇ ਦੇ ਵਿੱਚ ਤੁਹਾਨੂੰ ਇਸ ਐਪ ਦੇ ਜ਼ਰੀਏ ਖਾਣਾ ਮੁਹੱਈਆ ਹੋ ਸਕਦਾ ਹੈ। ਜਿਵੇਂ ਤੁਸੀਂ ਰੇਲਵੇ ਦੇ ਵਿੱਚ ਟਰੈਵਲ ਕਰ ਰਹੇ ਹੋ ਤਾਂ ਤੁਸੀਂ ਜਿਹੜਾ ਹੈ ਇੰਡੀਅਨ ਰੇਲਵੇ ਦੀ ਵੈਬਸਾਈਟ ਤੇ ਜਾਣਾ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਮੋਬਾਈਲ ਨੰਬਰ ਆਮ ਤੌਰ ਤੇ ਜਿਵੇਂ ਰਜਿਸਟਰ ਕਰਦੇ ਹੋ, OTP ਆਏਗਾ। OTP ਦੇ ਬਾਅਦ ਤੁਸੀਂ ਕੀ ਕਰਨਾ ਹੈ ਕਿ ਫੂਡ ਆਨਲਾਈਨ ਵਾਲਾ ਇੱਕ ਕਾਰਨਰ ਆਏਗਾ, ਤੁਸੀਂ ਉਹਦੇ ਉੱਪਰ ਜਾਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਕਲਿੱਕ ਕਰਨ ਤੋਂ ਬਾਅਦ ਜ਼ੂਪ ਐਪ ਦੀ ਆਪਸ਼ਨ ਆਏਗੀ। ਉਸ ਆਪਸ਼ਨ ਤੋਂ ਬਾਅਦ ਤੁਸੀਂ ਆਪਣੇ ਕੋਈ ਵੀ ਮਨਪਸੰਦ ਰੈਸਟੋਰੈਂਟਸ ਦੇ ਜ਼ਰੀਏ ਖਾਣੇ ਦਾ ਜਿਹੜਾ ਆਰਡਰ ਹੈ ਦੇ ਸਕਦੇ ਹੋ, ਮੈਨਿਊ ਚੈੱਕ ਕਰ ਸਕਦੇ ਹੋ। ਪ੍ਰਾਈਸ ਤੁਹਾਡੇ ਬਜਟ ਫਰੈਂਡਲੀ ਹੋਣਗੇ ਤੇ ਨਾਲ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ ਤੇ ਨਾ ਹੀ ਤੁਸੀਂ ਟਰੈਵਲਿੰਗ ਦੇ ਦੌਰਾਨ ਆਪਣੇ ਖਾਣੇ ਦੇ ਨਾਲ ਕਿਸੇ ਪ੍ਰਕਾਰ ਦਾ ਕੰਪਰੋਮਾਈਜ਼ ਕਰੋਗੇ। ਤੇ ਇਸ ਦੇ ਨਾਲ ਹੀ ਆਮ ਤੌਰ ਤੇ ਲੋਕਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੁੰਦਾ ਹੈ, ਲੌਂਗ ਰੂਟ ਦੇ ਵਿੱਚ ਜ਼ੂਪ ਐਪ ਜਾਂ ਫਿਰ ਇੰਡੀਅਨ ਰੇਲਵੇ ਦੇ ਵੱਲੋਂ ਮੁਹੱਈਆ ਇਸ ਐਪ ਦੇ ਜ਼ਰੀਏ ਜਿਹੜਾ ਹੈ ਤੁਸੀਂ ਕਾਫੀ ਵਧੀਆ ਤਰੀਕੇ ਦੇ ਨਾਲ ਖਾਣਾ ਖਾ ਸਕਦੇ ਹੋ ਤੇ ਕਿਸੇ ਵੀ ਪ੍ਰਕਾਰ ਦੀ ਤੁਸੀਂ ਆਪਣੇ ਖਾਣੇ ਦੇ ਨਾਲ ਕੰਪਰੋਮਾਈਜ਼ ਨਹੀਂ ਕਰੋਗੇ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਯਾਤਰੀ ਜਿਹੜੇ ਨੇ ਉਹ ਰੇਲਵੇ ਦੇ ਦੌਰਾਨ ਯਾਤਰਾ ਕਰਕੇ ਤਾਂ ਕਾਫੀ ਖੁਸ਼ ਹੁੰਦੇ ਨੇ, ਪਰ ਖਾਣੇ ਨੂੰ ਲੈ ਕੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ। ਖਾਣਾ ਜਿਹੜਾ ਰੇਲਵੇ ਦੇ ਵੱਲੋਂ ਮੁਹੱਈਆ ਕਰਵਾਇਆ ਜਾਂਦਾ, ਤਿੰਨੋਂ ਟਾਈਮ ਸੇਮ ਮਿਲਦਾ ਹੈ ਤੇ ਬ੍ਰੇਕਫਾਸਟ ਵੀ ਇੱਕ ਪ੍ਰੋਪਰਲੀ ਸ਼ੈਡਿਊਲਡ ਜਿਹੜਾ ਤੁਹਾਡਾ ਪਲਾਨ ਹੁੰਦਾ ਹੈ, ਉਸ ਸ਼ੈਡਿਊਲ ਦੇ ਅਕੋਰਡਿੰਗ ਹੀ ਤੁਹਾਨੂੰ ਬ੍ਰੇਕਫਾਸਟ ਮਿਲਦਾ ਹੈ। ਪਰ ਕਈ ਵਾਰ ਜਿਹੜੇ ਡਾਈਟ ਕੌਨਸ਼ੀਅਸ ਲੋਕ ਹੁੰਦੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਨੇ, ਤਾਂ ਉਹਨਾਂ ਲੋਕਾਂ ਦੇ ਲਈ ਕਾਫੀ ਵਧੀਆ ਆਪਸ਼ਨ ਹੈ। ਜ਼ੂਪ ਐਪ ਦੇ ਜ਼ਰੀਏ ਤੁਸੀਂ ਆਰਾਮ ਨਾਲ ਖਾਣਾ ਆਪਣੀ ਪਸੰਦ ਦਾ ਆਰਡਰ ਕਰ ਸਕਦੇ ਹੋ। ਹਾਂ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਜਦੋਂ ਤੁਸੀਂ online food ਕਾਰਨਰ ਤੇ ਜਾਓਗੇ ਤਾਂ ਉੱਥੇ ਤੁਸੀਂ ਜਾ ਕੇ ਆਪਣਾ ਸਟੇਸ਼ਨ ਨੰਬਰ ਵੀ ਫਿਲ ਕਰਨਾ ਹੈ ਤੇ ਨਾਲ ਹੀ ਇੱਕ ਹੋਰ ਤਰੀਕਾ ਜਿਹੜਾ ਹੈ ਉਸ ਦੇ ਜ਼ਰੀਏ ਤੁਸੀਂ ਪੂਰਨ ਤੌਰ ਤੇ ਆਪਣਾ ਸਟੈਪ ਬਾਈ ਸਟੈਪ ਕਰ ਸਕਦੇ ਹੋ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਜ਼ੂਪ ਦੇ ਨਾਲ ਤੁਸੀਂ ਖਾਣਾ ਆਰਡਰ ਤਾਂ ਕਰ ਹੀ ਸਕਦੇ ਹੋ ਤੇ ਪਹਿਲਾਂ ਜ਼ੂਪ ਦੀ ਵੈਬਸਾਈਟ ਤੇ ਜਾ ਕੇ ਇਹ ਹੋਮ ਪੇਜ ਦੇ ਉੱਪਰ ਜਾਓਗੇ ਤਾਂ ਤੁਸੀਂ PNR number type ਕਰਨਾ ਹੈ ਤਾਂ ਜਾਂ ਫਿਰ 7042062070 ਉੱਤੇ WhatsApp ਦੇ ਰਾਹੀਂ ਮੈਸੇਜ ਵੀ ਡ੍ਰੌਪ ਕਰ ਸਕਦੇ ਹੋ ਐਪ ਨੂੰ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਸਟੇਸ਼ਨ ਜਾਂ ਰੈਸਟੋਰੈਂਟ ਚੁਣਨਾ ਹੈ ਜਿੱਥੇ ਤੁਸੀਂ ਖਾਣਾ ਆਰਡਰ ਕਰਨਾ ਚਾਹੁੰਦੇ ਹੋ ਤੇ ਉਸ ਤੋਂ ਬਾਅਦ ਮੈਨਿਊ ਬਰਾਊਜ਼ਰ ਤੇ ਜਾਓਗੇ ਤਾਂ ਤੁਸੀਂ ਬਹੁਤ ਸਾਰੇ ਮੈਨਿਊਜ਼ ਦੇਖੋਗੇ। ਤਾਂ ਰੈਸਟੋਰੈਂਟਸ ਨੇ ਆਪਣੇ ਪ੍ਰਾਈਸ ਸੈੱਟ ਕੀਤੇ ਹੁੰਦੇ, ਉਹਨਾਂ ਪ੍ਰਾਈਸ ਦੇ ਅਕੋਰਡਿੰਗ ਤੁਸੀਂ ਖਾਣਾ ਆਰਡਰ ਕਰ ਸਕਦੇ ਹੋ ਤੇ ਆਪਣੇ ਮਨਪਸੰਦ ਭੋਜਨ ਜਿਹੜਾ ਤੁਸੀਂ ਚੂਜ਼ ਕੀਤਾ ਹੈ ਉਸ ਦਾ ਚਾਹੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਜਾਂ ਫਿਰ ਪੇਮੈਂਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਕੈਸ਼ ਪੇਮੈਂਟ ਡਿਲੀਵਰੀ ਦੌਰਾਨ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਆਰਾਮ ਨਾਲ ਜਦੋਂ ਤੁਹਾਡਾ ਪਾਰਸਲ ਰਿਸੀਵ ਹੋ ਜਾਏਗਾ, ਜਦੋਂ ਤੁਹਾਡੀ ਟ੍ਰੇਨ ਰੁਕੇਗੀ, ਮੌਜੂਦਾ ਜਿਹੜਾ ਤੁਸੀਂ ਆਰਡਰ ਮਤਲਬ ਸਟੇਸ਼ਨ ਚੂਜ਼ ਕੀਤਾ ਹੋਵੇਗਾ, ਉੱਥੇ ਜਾ ਕੇ ਤੁਸੀਂ ਆਰਾਮ ਨਾਲ ਆਨੰਦ ਮਾਣ ਸਕਦੇ ਹੋ ਖਾਣੇ ਦਾ, ਜਿਸ ਨਾਲ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਆਵੇਗੀ। ਤਾਂ ਹੁਣ ਜਿਹੜੇ ਯਾਤਰੀ ਰੋਜ਼ਾਨਾ ਜਾਂ ਫਿਰ ਹਫਤੇ ਦੇ ਵਿੱਚ, ਮਹੀਨੇ ਦੇ ਵਿੱਚ ਰੇਲ ਦੇ ਰਾਹੀਂ ਯਾਤਰਾ ਕਰਦੇ ਆ, ਖਾਣੇ ਦੀ ਸਮੱਸਿਆ ਜਿਨ੍ਹਾਂ ਨੂੰ ਹੁੰਦੀ ਹੈ ਤਾਂ ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇਸ ਤਰੀਕੇ ਦੇ ਨਾਲ ਉਹ ਆਰਾਮ ਨਾਲ ਰੇਲਵੇ ਦੀ ਯਾਤਰਾ ਦੌਰਾਨ ਵੀ ਆਪਣਾ ਪਸੰਦੀਦਾ ਖਾਣਾ ਆਰਾਮ ਨਾਲ ਖਾ ਸਕਦੇ ਆ। ਉਹ ਵੀ ਤੁਸੀਂ ਆਪਣੇ ਯਾਤਰਾ ਤੋਂ ਪਹਿਲਾਂ ਹੀ ਆਪਣਾ ਖਾਣਾ ਦਾ ਪੂਰਾ ਸ਼ੈਡਿਊਲ ਬਣਾ ਸਕਦੇ ਹੋ ਤੇ ਚਾਹੇ ਤੁਸੀਂ ਆਪਣਾ ਡਿਪੈਂਡ ਕਰਦਾ ਆਪਣੇ ਉੱਪਰ, ਤੁਸੀਂ ਆਨਲਾਈਨ ਪੇਮੈਂਟ ਕਰਨੀ ਹੈ ਜਾਂ ਫਿਰ ਪਾਰਸਲ ਰਿਸੀਵ ਹੋਣ ਤੋਂ ਬਾਅਦ ਪੇਮੈਂਟ ਕਰਨੀ ਹੈ। ਹੋਰ ਇਸ ਤਰੀਕੇ ਦੀਆਂ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।